ਤਰਨਤਾਰਨ ਵਿੱਚ ਬੀਤੀ ਰਾਤ ਦੋ ਧਿਰਾਂ ਵਿੱਚ ਇੱਟਾਂ ਰੋੜੇ ਚੱਲਣ ਦਾ ਮਾਮਲਾ ਸਾਹਮਣੇ ਆਇਆ ਹੈ। ਪਿੰਡ ਹੀਰਾਪੁਰ ਵਿੱਚ ਲੋਹੜੀ ਦੇ ਮੱਦੇਨਜ਼ਰ DJ ਚਲਾਉਣ ਨੂੰ ਲੈ ਕੇ ਦੋਵੇਂ ਧਿਰਾਂ ਵਿੱਚ ਚੱਲ ਰਹੀ ਪੁਰਾਣੀ ਰੰਜਿਸ਼ ਮੁੜ ਸੁਰਜੀਤ ਹੋ ਗਈ। ਪਿੰਡ ਦੀ ਮੌਜੂਦਾ ਸਰਪੰਚ ਨੇ ਦੱਸਿਆ ਕਿ ਦੂਜੀ ਧਿਰ ਵੱਲੋਂ ਉਹਨਾਂ ਉੱਤੇ ਜਾਨਲੇਵਾ ਹਮਲਾ ਕੀਤਾ ਗਿਆ। ਉਹਨਾਂ ਵੱਲੋਂ ਸਿਰਫ ਹੁੱਲੜਬਾਜ਼ੀ ਕਰਨ ਤੋਂ ਰੋਕਿਆ ਗਿਆ ਸੀ, ਪਰ ਉਹਨਾਂ ਤੇ ਜਾਨਲੇਵਾ ਹਮਲਾ ਕੀਤਾ ਗਿਆ ਅਤੇ ਉਹਨਾਂ ਦਾ ਕਾਫੀ ਨੁਕਸਾਨ ਵੀ ਕੀਤਾ ਗਿਆ। ਉਹਨਾਂ ਪੁਲਿਸ ਕੋਲੋਂ ਇਸ ਮਾਮਲੇ 'ਚ ਬਣਦੀ ਕਾਰਵਾਈ ਦੀ ਮੰਗ ਕੀਤੀ ਹੈ।
ਕੀ ਨਾਂ ਤੇਰਾ?
ਪਰਮਜੀਤ ਭਾਜੀ।
ਕਿਹੜਾ ਪਿੰਡ ਹੈ?
ਹੀਰਾਪੁਰ।
ਤੁਸੀਂ ਕੀ ਇੱਥੇ?
ਸਰਪੰਚ ਨਹੀਂ ਹਾਂ ਮੈਂ।
ਕੀ ਗੱਲ ਹੋਈ ਰਾਤ?
ਰਾਤ ਭਾਜੀ ਦੂਜਾ ਮਰਵੇ ਉਹ ਝਗੜਾ ਹੀ ਸਾਡਾ ਹੋ ਗਿਆ ਕਿ ਰਾਤ ਇਹਨਾਂ ਪੀਤੀ ਖਾਧੀ ਸੀ ਮੁੰਡਿਆਂ ਨੇ ਤੇ ਕੋਠੇ ਤੇ ਚੜੇ ਵਰੀਤੀ ਕਰਨ ਡਏ ਸੀ ਤੇ ਅਸੀਂ ਡੱਕਿਆ ਤੇ ਸਾਡੇ ਆਣ ਕੇ ਗਲ ਪੈ ਗਏ।
ਕੀ ਕਰਦੇ ਸੀ ਕੋਠੇ ਤੇ?
ਕੋਠੇ ਤੇ DJ ਜੂਜੇ ਲਾਏ ਆਪਣੇ ਤੇ ਭੰਗੜੇ ਪਾਉਣ ਡਏ, ਸ਼ਰਾਬਾਂ ਪੀਣ ਡਏ ਸੀ ਤੇ ਇਹਨੂੰ ਮੂੰਹ ਕਰ ਕਰਕੇ DJ ਗਾਣੇ ਵੀ ਲਾਉਂਦੇ, ਗਾਣੇ ਵੀ ਸਾਡੇ ਤੇ ਲਾਉਂਦੇ ਰਹੇ ਸਰਪੰਚੀ ਦੇ ਵੀ ਚੱਲ ਵੀ ਸ਼ਰੀਕੇ ਸਰੂਕੇ ਤੇ, ਤਾਂ ਵੀ ਨੀ ਕੁਛ ਆਖਿਆ, ਬੋਲੇ ਹੀ ਨਹੀਂ ਗਈ, ਬੂਹੇ ਕੁੰਡੇ ਮਾਰ ਲਏ।
ਕੀ ਮੰਗ ਕਰਦੇ ਹੋ?
ਮੰਗ ਹੁਣ ਸਾਡਾ ਆਹ ਫੈਸਲਾ ਏਦਾਂ ਸਹੀ ਹੋਣਾ ਚਾਹੀਦਾ ਤੇ।
ਕਿੰਨਾ ਕੁ ਨੁਕਸਾਨ ਹੋਇਆ?
ਨੁਕਸਾਨ ਸਾਡੀ ਟੈਂਚੀ ਤੋੜ ਦਿੱਤੀ, ਸਾਡਾ ਦੂਜਾ ਮਾਰਾ ਟੀਨਾ ਟੂਨਾ ਵੀ ਤੋੜੀਆਂ।
ਸੱਟ ਪਿੱਟ ਤੋਂ ਬਚਾ ਰਿਹਾ?
ਸੱਟ ਦਾ ਬਚਾਅ ਹੀ, ਜੋ ਸੱਚ ਸੱਚ ਹੀ ਦੱਸਣਾ।
ਗੱਲਬਾਤ ਭਾਜੀ ਕੋਈ ਨਹੀਂ ਵੀ ਇਹਨਾਂ ਸ਼ਰਾਬ ਸ਼ਰੂਬ ਪੀਤੀ ਸੀ, ਆਪਣੇ ਘਰੇ DJ ਲਾ ਕੇ ਨੱਚਣ ਦੇ ਸੀ ਤੇ ਇਹਨੂੰ ਵੇਖ ਵੇਖ ਲਲਕਾਰੇ ਮਾਰਦੇ ਸੀ। ਅਸੀਂ ਬੁੜੀਆਂ ਬੁੜੀਆਂ ਖਲੋਤੀਆਂ ਇਹਨੂੰ ਵੇਖ ਵੇਖ ਥਾਪੀਆਂ ਮਾਰਦੇ ਸੀ ਤੇ ਅਸੀਂ ਇਹ ਡੱਕਦੇ ਸੀ ਤੇ ਇਹ ਹਟਦੇ ਨਹੀਂ ਤੇ ਰਾਤ ਇਹਨਾਂ ਸਾਡੇ ਤੇ ਹਮਲਾ ਕਰਵਾਤਾ।
ਕੋਈ ਪੁਰਾਣੀ ਰੰਜਿਸ਼ ਵੀ ਹੈਗੀ ਹੋਈ?
ਹਾਂਜੀ।
ਹਾਂਜੀ, ਪੁਰਾਣੀ ਰੰਜਿਸ਼ ਕਰਕੇ ਤੇ ਉਹ ਬਾਰ-ਬਾਰ ਚੁੰਝੜੀ ਛੇੜਦੇ ਆ।
ਚੌਥੀ ਵਾਰ ਸਾਡੇ ਬੂਹੇ।
ਕਾਰਨ ਕੀ, ਕਿਉਂ ਕਦ ਸਰਪੰਚ?
ਉਹਨਾਂ ਨੂੰ ਇਹੋ ਹੀ ਆ ਵੀ ਸਰਪੰਚੀ ਇੱਧਰ ਕਿਉਂ ਚਲੀ ਗਈ ਆ, ਸਾਨੂੰ ਅੱਗ ਲੱਗਦੀ ਆਂਦੇ।
ਸਰ, ਕੱਲ੍ਹ ਨਾ ਤੁਹਾਨੂੰ ਪਤਾ ਲੋਹੜੀ ਦਾ ਤਿਉਹਾਰ ਸੀ ਤੇ ਇੱਥੇ ਸਾਰੇ ਚਲੋ ਮੁੰਡੇ ਆਪੋ ਆਪਣੇ ਕੋਠੇ 'ਤੇ ਗੁੱਡੇ ਉਡਾਉਂਦੇ ਸੀ ਤੇ ਇਹਨਾਂ DJ ਡੂਜੇ ਲਾਏ ਸੀ ਮੁੰਡਿਆਂ ਨੇ, ਦੋਵਾਂ ਬੰਨੇ ਲੱਗੇ ਸੀ ਤੇ ਸਾਰੇ ਮੁੰਡੇ ਨਾ ਆਪਸ ਵਿੱਚ ਜਦੋਂ ਗੁੱਡੇ ਬੋ ਬਾਂਹਦੇ ਇੱਕ ਦੂਜੇ ਦੇ ਚਾਂਗਰਾਂ ਮਾਰਦੇ, ਬੜਾ ਕੁਝ ਹੁੰਦਾ ਵਾ। ਇਸੇ ਗੱਲੋਂ ਇਹਨਾਂ ਰੰਜਿਸ਼ ਲੈ ਕੇ ਤੇ ਵਾਹਵਾ ਇੱਟਾਂ ਠਾਂ ਹੋਏ। ਮੁੜ ਕੇ ਬਾਅਦ ਵਿੱਚ ਅਸੀਂ ਡੱਕਿਆ ਡੁੱਕਿਆ ਇਹਨਾਂ ਨੂੰ ਬਹਾਇਆ, ਦੋਵਾਂ ਪਰਿਵਾਰਾਂ ਨੂੰ ਬਹਾਇਆ। ਮੁੜ ਕੇ ਰਾਤ ਫੇਰ ਇਹਨਾਂ ਨੇ ਇੱਕ ਦੂਜੇ ਨੂੰ ਗਾਲੀ ਗਲੋਚ ਕੀਤਾ, ਇੱਟ ਰੋੜਾ ਚਲਾਇਆ ਵਾ। ਇਹਦੇ ਵਿੱਚ ਕੋਈ ਇਹ ਵੀ ਕਿਸੇ ਦਾ ਕੋਈ ਨੁਕਸਾਨ ਨਹੀਂ ਹੋਇਆ, ਬਾਕੀ ਇਹਨਾਂ ਦੇ ਬਾਲੇ ਬੁਲੇ ਟੁੱਟੇ ਵਿਚਾਰਿਆਂ ਦੇ, ਮੌਜੂਦਾ ਮੈਂਬਰ ਜਸਵੀਰ ਸਿੰਘ ਦੇ ਘਰ। ਤੇ
ਦੋਵਾਂ ਘਰਾਂ ਦਾ ਨੁਕਸਾਨ ਹੋਇਆ ਲਗਭਗ?
ਨਹੀਂ, ਦੂਜੇ ਘਰ ਦਾ ਤਾਂ ਮੈਨੂੰ ਪਤਾ ਨਹੀਂ ਆ, ਬਾਕੀ ਇਸ ਘਰ ਦੇ ਵਿੱਚ ਇਹ ਟਰੋੜੇ ਦੋ ਬੰਨੇ ਚੱਲੇ ਆ ਤੇ ਕਾਰਨ ਵੀ ਇੱਧਰ ਇਹਨਾਂ ਦੇ ਆ ਬਾਲੇ ਬੁਲੇ ਵੀ ਟੁੱਟੇ, ਉੱਤੋਂ ਛੱਤਾਂ ਦੇ ਵੀ ਛਾਲਾਂ ਮਾਰ ਮਾਰ ਕੇ ਘਰ।
ਸੱਟਾਂ ਦਾ ਬਚਾਅ ਹੋ ਗਿਆ?
ਹਾਂ, ਸੱਟਾਂ ਦੇ ਦੋਵਾਂ ਪਰਿਵਾਰਾਂ ਦਾ ਬਚਾਅ ਜੀ। ਇਹਨਾਂ ਵੀ ਚਲੋ ਅਸੀਂ ਆਨੇ ਵੀ ਪਿੰਡ ਦੇ ਵਿੱਚ ਇਹ ਕੰਮ ਹੋਣਾ ਨਹੀਂ ਚਾਹੀਦਾ। ਚਲੋ ਇਹ ਗਾਂਹ ਹੀ ਇਹ ਸੋਚਣ ਵੀ ਜੇ ਆਹ ਕੰਮ ਹੋ ਗਿਆ, ਲੜਾਈ ਝਗੜਾ ਤੇ ਚਲੋ ਨਿੱਕੀਆਂ ਮੋਟੀਆਂ ਗੱਲਾਂ ਹੋ ਜਾਂਦੀਆਂ, ਜਿਹੜਾ ਗਾਂਹ ਇਹ ਸੋਚਣ ਵੀ ਜਿਹੜਾ ਨੁਕਸਾਨ ਤੋਂ ਬਚਾਅ ਵਾ, ਕਿਸੇ ਸੱਟ ਪਿੱਟ ਨਹੀਂ ਲੱਗੀ, ਤੇ ਗਾਂਹ ਵਾਸਤੇ ਇਹ ਸੋਚਣ ਵੀ ਅਸੀਂ ਇਹ ਕੰਮ ਦੇ ਵਿੱਚ ਘਾਟਾ ਵਾ, ਵਾਧਾ ਨਹੀਂ ਹੈ ਕਿਸੇ ਚੀਜ਼ ਦਾ ਵੀ। ਦੋਵਾਂ ਪਰਿਵਾਰਾਂ ਦੇ ਵਿੱਚ ਅਸੀਂ ਆਨੇ ਵੀ ਰਲ ਮਿਲ ਕੇ ਰਹਿਣਾ ਚਾਹੀਦਾ, ਰਹਿਣਾ ਇੱਥੇ ਹੀ ਹੈ ਪਿੰਡ 'ਚ ਹੀ ਇਹਨਾਂ ਸਾਰਿਆਂ ਨੇ।
ਓਕੇ।
ਹਾਂਜੀ।
ਤਰਨਤਾਰਨ ਤੋਂ ਜਸਵੀਰ ਸਿੰਘ ਲੱਡੂ ਦੀ ਰਿਪੋਰਟ।